ਸਭ ਤੋਂ ਪਹਿਲਾਂ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੁਧਿਆਣਾ ਵਾਸੀ ਨੂੰ ਆਹੀ ਕਹਿਣਾ ਚਾਹੁੰਦਾ ਵੀ ਗੁੰਗੇ ਨੇ ਸਾਡੇ ਜਿਹੜੇ ਲੀਡਰ ਮੇਰੇ ਮੁਕਾਬਲੇ ਖੜੇ ਆ, ਬਹਿਰੇ ਨੇ, ਇਹਨਾਂ ਨੂੰ ਵੋਟਾਂ ਪਾਉਣ ਦੀ ਲੋੜ ਨਹੀਂ ਆ, ਕਿਉਂਕਿ ਨਾ ਤਾਂ ਲੋਕਾਂ ਦੀ ਆਵਾਜ਼ ਸੁਣਦੇ ਨੇ ਤੇ ਨਾ ਹੀ ਆ ਲੋਕਾਂ ਦੀ ਆਵਾਜ਼ ਸੁਣਦੇ ਨੇ ਤੇ ਨਾ ਲੋਕਾਂ ਦੇ ਮੁੱਦੇ ਚੁੱਕਦੇ ਨੇ, ਨਾ ਮੁੱਦਿਆਂ ਨੂੰ ਆ ਹੱਲ ਕਰਦੇ ਨੇ। ਇੰਨੇ ਨੇ ਚਾਰ ਇਹਨਾਂ ਨੇ ਐਮਪੀ ਚੋਂ ਐਮਪੀ ਬਣੇ ਆ, ਐਮਐਲਏ ਰਹੇ ਨੇ, ਆਹ ਇਹਨਾਂ ਨੇ ਕੱਖ ਨਹੀਂ ਕੀਤਾ, ਯਾਨੀ ਕਹਿਣ ਦਾ ਭਾਵ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਐਤਕੀ ਮੈਨੂੰ ਵੋਟਾਂ ਪਾਓ ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵਾਂ। ਦੇਖੋ, ਮੈਨੂੰ 14 ਸਾਲ ਹੋ ਗਏ ਤੁਹਾਡੀ ਲੜਾਈ ਲੜਦੇ ਨੂੰ, ਤੁਹਾਡੇ ਬੱਚੇ ਦੀ ਲੜਾਈ ਲੜਦੇ ਨੂੰ, ਤੇ ਐਤਕੀ ਲੁਧਿਆਣੇ ਵਾਸੀਆਂ ਨੂੰ ਬੇਨਤੀ ਕਰਦਾ ਵਾਂ ਤੇ ਮੈਂ ਅਗਰਵਾਲ ਸਮਾਜ ਨੂੰ ਬੇਨਤੀ ਕਰਦਾ ਵੀ ਮੈਨੂੰ ਤੁਹਾਡੇ ਐਤਕੀ ਸਾਥ ਦੀ ਲੋੜ ਆ।
ਪੱਪੀ ਜੀ ਕਹਿ ਰਹੇ ਰਾਜਾ ਵੜਿੰਗ ਛੁੱਟੀਆਂ ਮਨਾਉਣ ਆਇਆ।
ਹੈਂ?
ਪੱਪੀ ਜੀ ਤਾਂ ਕਹਿ ਰਹੇ ਰਾਜਾ ਵੜਿੰਗ ਛੁੱਟੀਆਂ ਮਨਾਉਣ।
ਅਸਲ ਵਿੱਚ ਸਾਰੇ ਛੁੱਟੀਆਂ ਮਨਾਉਣ ਹੀ ਆਏ ਆ, ਸਾਰੇ ਇਹਨਾਂ ਨੇ ਗਰਮੀ ਦੀ ਛੁੱਟੀਆਂ ਮਨਾਉਣ ਆਏ ਆ ਤੇ ਕੋਈ ਘੱਟ ਨਹੀਂ ਆ ਹਨਾ। ਛੁੱਟੀਆਂ ਮਨਾਉਣ ਦੇ ਚੱਕਰ ਵਿੱਚ ਸਾਰੇ, ਯਾਨੀ ਕਹਿੰਦਾ ਆਪਾਂ ਛੁੱਟੀਆਂ ਲਈ ਹਾਂ।
ਇਹ ਕਿਹੜੇ ਕਿਹੜੇ ਮੁੱਦਿਆਂ ਨੂੰ ਪਹਿਲ ਦੇ ਆਧਾਰ ਤੇ ਲੈ ਕੇ ਚੱਲੋਗੇ?
ਹਾਂਜੀ, ਮੁੱਦੇ ਵੀਰੇ ਸਾਰੇ ਹੀ ਖੜੇ ਆ।
ਕਿਹੜੇ ਕਿਹੜੇ ਮੁੱਦਿਆਂ ਨੂੰ ਪਹਿਲ ਦੇ ਆਧਾਰ ਤੇ ਲੈ ਕੇ?
ਸਭ ਤੋਂ ਪਹਿਲਾਂ ਜੇ ਡਾਕਟਰ ਬਣਨਾ ਹੋਵੇ ਤਾਂ ਕਰੋੜਾਂ ਰੁਪਏ ਲੱਗਦਾ, ਤੁਹਾਡਾ ਬੱਚਾ ਡਾਕਟਰ ਨਹੀਂ ਬਣ ਸਕਦਾ। 1.5-2 ਕਰੋੜ ਰੁਪਏ ਲੱਗਦਾ, ਗਰੀਬ ਦਾ ਬੱਚਾ ਡਾਕਟਰ ਨਹੀਂ ਬਣ ਸਕਦਾ। ਆਪਣੀ ਦੇਖ ਲਓ ਸਿਹਤ ਖਰਾਬ ਹੋ ਜਾਵੇ, ਹਸਪਤਾਲ ਵਿੱਚ ਦਾਖਲ ਹੋ ਜਾਂਦੇ, ਇੱਕ ਇੱਕ ਦਿਨ ਦਾ 2-2 ਲੱਖ ਰੁਪਏ ਲੱਗਣ ਲੱਗ ਗਏ, ਕਹਿਣ ਦਾ ਭਾਵ ਕਰਾ। ਤੇ ਜਿਹੜੇ ਆਹ ਆਪਣੇ ਆ ਕਲੀਨਿਕ ਬਣਾਏ ਹੋਏ ਆ, ਇੱਥੇ ਤਾਂ ਟੀਕੇ ਟੂਕੇ ਲੱਗਦੇ ਆ ਜਾਂ ਡਿਸਪਰਿਨ ਦੀ ਗੋਲੀ ਦੇ ਦਿੰਦੇ ਆ, ਇੱਥੇ ਕੋਈ ਵੱਡੇ ਹੈ ਨਹੀਂ। ਐਕਸਰੇ ਕਰਾਉਣੇ ਹੁਣ ਕੋਈ ਹੈ ਨਹੀਂ ਲੋਕਾਂ ਵਾਸਤੇ, ਇੱਥੇ ਆਮ ਗੱਲਾਂ ਹੈ ਨਹੀਂ ਕਰਾ। ਤੇ ਮੁੱਦੇ ਮੁੱਦੇ ਨੇ ਵੀਰੇ, ਅੱਗੇ ਮੁੱਦੇ ਮੁੱਦੇ ਬਚਦੇ ਆ।
ਇਹ ਕਨ੍ਹਈਆ ਮਿੱਤਲ ਦੀ ਅੱਜ ਕੱਲ੍ਹ ਬੜੀ ਜਾਰੀ ਹੈ, ਰਾਜਾ ਵੜਿੰਗ ਨਾਲ ਮਿੱਤਲ ਜੀ ਨਾਲ।
ਆਹੋ, ਮੈਂ ਦੇਖਿਆ ਸੀਗਾ ਉੱਥੇ ਜਾਗਰਣ ਹੋ ਰਿਹਾ ਸੀ ਮਹਾਮਾਹੀ ਦਾ ਕਰਾ, ਉੱਥੇ ਪਹੁੰਚੇ ਸੀ, ਡਰਾਮੇ ਕਰ ਰਹੇ ਸੀਗੇ, ਕੋਈ ਫੁੱਲ ਲੈ ਰਿਹਾ ਸੀਗਾ ਕਰਾ। ਅੱਜ ਇਹਨਾਂ ਨੂੰ ਸੀਆਰਾਮ ਵੀ ਚੇਤੇ ਆ ਗਿਆ, ਸਾਡੇ ਤਾਂ ਦਿਲ 'ਚ ਵੱਸਦਾ ਵਾਹਿਗੁਰੂ ਵੀ ਚੇਤੇ ਆ ਗਿਆ। ਤੇ ਇਹਨਾਂ ਨੂੰ ਵੋਟਾਂ ਦੇ ਦਿਨਾਂ ਦੇ ਵਿੱਚ ਧਾਰਮਿਕ ਦੀ ਰਾਜਨੀਤੀ ਕਰਦੇ ਆ। ਮੈਂ ਤਾਂ ਕਨ੍ਹਈਆ ਮਿੱਤਲ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਬਈ ਕਨ੍ਹਈਆ ਮਿੱਤਲ ਸਾਹਿਬ, ਆਹ ਦੋਨਾਂ ਨੂੰ ਨਾਲ ਹੀ ਲੈ ਜਾਓ, ਰਾਜਾ ਵੜਿੰਗ ਨੂੰ ਵੀ ਤੇ ਮੇਰੇ ਭਰਾ ਵੱਡੇ ਰਮਨੀਤ ਬਿੱਟੂ ਨੂੰ ਵੀ। ਇੱਕ ਨੂੰ ਢੋਲਕੀ 'ਤੇ ਰੱਖ ਲਿਓ ਤੇ ਇੱਕ ਨੂੰ ਬਾਜੇ 'ਤੇ ਰੱਖ ਲਿਓ ਕਰਾ। ਪੇਮੈਂਟ ਤੁਹਾਨੂੰ ਮੋਟੀ ਮਿਲਦੀ ਮਿਲਦੀ ਆ, ਤੇ ਸਾਨੂੰ ਨਾ ਲੁਧਿਆਣਾ ਵਾਸੀ ਤੋਂ ਇਹਨਾਂ ਖਹਿੜਾ ਛਡਾਓ। ਹੈ ਤਾਂ ਮੇਰੇ ਵੱਡੇ ਭਰਾ ਹੀ ਆ, ਤੇ ਫਿਰ ਮੈਂ ਵੀ ਕੋਈ ਗੱਲ ਨਹੀਂ ਅਗਲਾ। ਮੇਰਾ ਆਹ ਨੱਚਦੇ ਵੀ ਸੋਹਣੇ ਆ। ਮੇਰਾ ਜਵਾਕ ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਪਾਪਾ, ਆ ਪਹਿਲੇ ਵੀ ਨੱਚੇ ਨੁੱਚੇ ਸੀ ਨਾ, ਕਹਿੰਦਾ ਪਾਪਾ ਮੇਰੇ ਵਿਆਹ ਦੇ ਵਿੱਚ ਆਹੀ ਨੱਚਣ ਵਾਲੇ ਬਣਾਉਣੇ ਆ। ਮੈਂ ਕਿਹਾ ਨੱਚਣ ਵਾਲੇ ਨਹੀਂ ਆ ਮੂਰਖਾ, ਮੈਂ ਕਿਹਾ ਇਹ ਤਾਂ ਹੁਣ ਸਾਡੇ ਲੀਡਰ ਦਾ। ਮੈਂ ਕਿਹਾ ਉਹ ਤਾਂ ਰੁੱਸਿਆ ਫਿਰਦਾ, ਕਹਿੰਦਾ ਆਹੀ ਨੱਚਣ ਵਾਲੇ, ਕਹਿੰਦਾ ਅਸੀਂ ਆਪਦੀ ਉੱਥੇ ਬੁਲਾਉਣੇ ਆ।